ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ, Gal Punjab Di TV ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਪੈਟਰੋਲ ਪੰਪ ਦੇ ਉੱਤੇ ਲੱਗੀਆਂ ਹੋਈਆਂ ਲੰਬੀਆਂ ਲਾਈਨਾਂ, ਪਰੇਸ਼ਾਨ ਹੋ ਰਹੇ ਲੋਕ। ਤੇ ਇਹ ਸਿਰਫ ਇਸੇ ਕਰਕੇ ਹੈ ਕਿ ਸਰਕਾਰ ਨੇ, ਕੇਂਦਰ ਸਰਕਾਰ ਨੇ ਜਿਹੜੇ ਨਵੇਂ ਕਾਨੂੰਨ ਬਣਾਏ ਨੇ, ਜਿਹੜਾ ਇੰਡੀਅਨ ਪੀਨਲ ਕੋਡ ਦਾ ਜਿਹੜਾ ਬਦਲ ਸਰਕਾਰ ਨੇ ਪੇਸ਼ ਕੀਤਾ ਹੈ, ਉਹਦੇ ਵਿੱਚ ਜਿਹੜੀਆਂ ਸਜ਼ਾਵਾਂ ਬੜੀਆਂ ਸਖਤ ਕਰ ਦਿੱਤੀਆਂ। ਹਿੱਟ ਐਂਡ ਰਨ ਦਾ ਜਿਹੜਾ ਅੱਗੇ ਕੇਸ ਹੁੰਦਾ ਸੀ, ਉਹਦੇ ਵਿੱਚ 2 ਸਾਲ ਦੀ ਕੈਦ ਸੀ ਤੇ ਜੇ ਕੋਈ ਇਹਦੇ ਮਾਮਲੇ 'ਚ ਸਜ਼ਾ ਹੁੰਦਾ, ਉਹਨੂੰ 2 ਸਾਲ ਦੀ ਕੈਦ ਸੀ, ਜੁਰਮਾਨਾ ਵੀ ਸੀ। ਪਰ ਹੁਣ ਜਿਹੜੇ ਨਵੇਂ ਕਾਨੂੰਨ ਨੇ, ਇਹਦੇ ਵਿੱਚ ਸਿੱਧੀ 10 ਸਾਲ ਦੀ ਕੈਦ ਹੈ ਤੇ ਨਾਲ 7 ਲੱਖ ਰੁਪਈਆ ਜੁਰਮਾਨਾ। ਔਰ ਤੁਹਾਨੂੰ ਪਹਿਲਾਂ ਇੱਕ ਸੀਨ ਦਿਖਾਈ, ਉਸ ਤੋਂ ਬਾਅਦ ਤੁਹਾਨੂੰ ਇੱਕ ਗੱਲ ਹੋਰ ਦੱਸਾਂਗੇ ਕਿ ਜਿਨ੍ਹਾਂ ਨੂੰ ਇਹ ਵਹਿਮ ਹੈ ਕਿ ਟਰੱਕ ਡਰਾਈਵਰਾਂ ਦੀ ਹੜਤਾਲ ਹੈ ਜਾਂ ਇਹ ਬੱਸਾਂ ਦੀ ਹੜਤਾਲ ਹੈ ਜਾਂ ਇਹ ਕਾਨੂੰਨ ਟਰੱਕਾਂ ਲਈ ਹੈ, ਬੱਸਾਂ ਲਈ ਹੈ, ਤਾਂ ਜਿਹੜਾ ਡਰਾਈਵਰ ਹੈ, ਸ਼ਬਦ ਡਰਾਈਵਰ ਸਕੂਟਰ ਵਾਲੇ ਆਪਣੇ ਕਾਰ ਵਾਲੇ ਡਰਾਈਵਰ ਲਈ ਵੀ ਹੈ, ਬੱਸ ਵਾਲੇ ਲਈ ਵੀ ਹੈ, ਟਰੱਕ ਵਾਲੇ ਲਈ ਵੀ ਹੈ ਤੇ ਸਕੂਟਰ ਮੋਟਰਸਾਈਕਲ ਦੇ ਲਈ ਵੀ ਸੇਮ ਹਿੱਟ ਐਂਡ ਰਨ ਜਿਹੜਾ ਕਾਨੂੰਨ ਹੈ, ਇਹ ਸਾਰਿਆਂ ਦੇ ਉੱਤੇ ਲਾਗੂ ਹੁੰਦਾ ਹੈ। ਲੰਬੀਆਂ ਲਾਈਨਾਂ ਤੁਹਾਨੂੰ ਦਿਖਾ ਰਹੇ ਹਾਂ, ਹਾਲਾਂਕਿ ਕੋਹਰਾ ਵੀ ਪੈ ਰਿਹਾ, ਧੁੰਦ ਕਾਫੀ ਹੈ, ਠੰਡ ਦਾ ਮੌਸਮ ਹੈ, ਸਰਦ ਹਵਾ ਚੱਲ ਰਹੀ ਹੈ ਤੇ ਲੋਕ ਵਿਚਾਰੇ ਘੰਟਿਆਂ ਬੱਧੀ ਉਡੀਕਣ ਦੇ ਵਿੱਚ ਰੁੱਝੇ ਹੋਏ ਨੇ, ਉਡੀਕ ਕਰਨ ਦੇ ਵਿੱਚ, ਕਿਉਂਕਿ ਜਿਹੜੀਆਂ ਗੱਡੀਆਂ ਨੇ ਉਹ ਤੇਲ ਦੀਆਂ ਹਾਲੇ ਪੰਪਾਂ ਦੇ ਉੱਤੇ ਨਹੀਂ ਆ ਰਹੀਆਂ। ਤਕਰੀਬਨ 45% ਜਿਹੜੇ ਪੰਪ ਨੇ ਉਹ ਡਰਾਈ ਹੋ ਚੁੱਕੇ ਨੇ। ਇੱਧਰ ਮੈਂ ਵਿਖਾਵਾਂਗੇ, ਤੇਲ ਮੁੱਕਿਆ ਹੋਇਆ ਤੇ ਧੱਕੇ ਲਾ ਕੇ ਇਹ ਗੱਡੀ ਨੂੰ ਪੈਟਰੋਲ ਪੰਪ ਤੱਕ ਲਿਜਾ ਰਹੇ ਨੇ ਤਾਂ ਜੋ ਉੱਥੇ ਇਹ ਤੇਲ ਪਵਾ ਸਕਣ। ਸੋ ਇੱਧਰ ਦੇਖੋ ਕਿੰਨੇ ਬੰਦੇ ਮਿਹਨਤ ਕਰ ਰਹੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਦ੍ਰਿਸ਼ ਨੇ ਤੁਹਾਨੂੰ ਆਮ ਤੌਰ ਦੇ ਉੱਤੇ ਪੈਟਰੋਲ ਪੰਪਾਂ ਦੇ ਉੱਤੇ ਜਿਹੜੇ ਮਿਲ ਜਾਣਗੇ ਦੇਖਣ ਨੂੰ। ਹੁਣ ਇੱਕ ਨਜ਼ਾਰਾ ਹੋਰ ਦੇਖੋ ਲੰਬੀ ਲਾਈਨ ਦਾ ਪਿੱਛੋਂ ਤੱਕ। ਦੁਬਾਰਾ ਫੇਰ ਆਪਾਂ ਪੈਟਰੋਲ ਪੰਪ ਵੱਲ ਨੂੰ ਚੱਲਦੇ ਹਾਂ। ਉਧਰੋਂ ਵਿਚਾਰੇ ਫੇਰ ਉਹ ਜ਼ੋਰ ਲਗਾ ਕੇ ਹਈਸ਼ਾ, ਹਾਂਜੀ, ਜਿਵੇਂ ਪਹਿਲਾਂ ਪੁਰਾਣੇ ਟਾਈਮ ਵਿੱਚ ਬਿਜਲੀ ਬੋਰਡ ਦੇ ਜਿਹੜੇ ਕਰਮਚਾਰੀ ਹੁੰਦੇ ਸੀ, ਉਹ ਖੰਭੇ ਗੱਡਣ ਲੱਗੇ ਜ਼ੋਰ ਲਾਉਂਦੇ ਹੁੰਦੇ ਸੀ, ਜ਼ੋਰ ਲਗਾ ਕੇ ਹਈਸ਼ਾ। ਤੇ ਇੱਥੇ ਕਾਰਾਂ ਧੱਕਣੀਆਂ ਪੈ ਰਹੀਆਂ ਨੇ, ਗੱਡੀਆਂ ਨੂੰ ਧੱਕੇ ਲਾਉਣੇ ਪੈ ਰਹੇ ਨੇ, ਸਿਰਫ ਇਸ ਕਰਕੇ ਕਿ ਥੋੜ੍ਹਾ ਜਿਹਾ ਤੇਲ ਪਵਾਇਆ ਜਾ ਸਕੇ। ਤੇਲ ਦੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਨੇ ਪੈਟਰੋਲ ਪੰਪਾਂ ਤੱਕ, ਉਹਨਾਂ ਦੇ ਡਰਾਈਵਰ ਵੀ ਇਸ ਸਟੀਅਰਿੰਗ ਛੋੜ ਹੜਤਾਲ ਦੇ ਵਿੱਚ ਸ਼ਾਮਲ ਨੇ। ਸੋ ਇਹ ਜਿਹੜੀ ਸਟੀਅਰਿੰਗ ਛੋੜ ਹੜਤਾਲ ਹੈ, ਇਹ ਦੋਸਤੋ ਜਿਹੜਾ ਕਾਨੂੰਨ ਦੇ ਵਿੱਚ ਇੱਕੋ ਦਮ ਵਾਧਾ ਕਰ ਦਿੱਤਾ ਗਿਆ ਸਜ਼ਾਵਾਂ ਦੇ ਵਿੱਚ ਵੀ, ਔਰ ਖਾਸ ਤੌਰ ਦੇ ਉੱਤੇ ਇਕੱਲੀ ਸਜ਼ਾਵਾਂ ਦੀ ਨਹੀਂ, ਜੁਰਮਾਨੇ ਵਿੱਚ ਵੀ 7 ਲੱਖ ਰੁਪਈਆ ਜੁਰਮਾਨਾ ਬਹੁਤ ਵੱਡੀ ਰਕਮ ਹੈ। ਸੋ ਇੱਧਰ ਫੇਰ ਤੁਹਾਨੂੰ ਦਿਖਾਈਏ ਕਿ ਜ਼ੋਰ ਲਗਾ ਕੇ ਹਈਸ਼ਾ। ਸੋ ਇਹ ਧੱਕੇ ਲਾ ਲਾ ਕੇ, ਕਿਉਂਕਿ ਇਹਨਾਂ ਦੀ ਜਿਹੜੀ ਤੇਲ ਖਤਮ ਹੋ ਚੁੱਕਿਆ ਗੱਡੀ ਦਾ। ਇਸੇ ਤਰ੍ਹਾਂ ਕਰਮਚਾਰੀਆਂ ਦੇ ਲਈ ਵੀ, ਜਿਹੜੇ ਪੈਟਰੋਲ ਪੰਪ ਵਾਲੇ ਨੇ ਉਹਨਾਂ ਲਈ ਵੀ ਬੜਾ ਪਰੇਸ਼ਾਨੀ ਦਾ ਸਬਬ ਹੈ, ਕਿਉਂਕਿ ਅੱਗੇ ਤਾਂ ਇੱਕ ਅੱਧੀ ਗੱਡੀ ਆਉਂਦੀ, ਫਿਲ ਕਰ ਦਿੰਦੇ, ਤੇ ਹੁਣ ਜਿਹੜੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕਈ ਪੈਟਰੋਲ ਪੰਪਾਂ ਦੇ ਉੱਤੇ ਤਾਂ ਲੜਾਈ ਝਗੜੇ ਦੀਆਂ ਰਿਪੋਰਟਸ ਵੀ ਨੇ, ਤੇ ਕਾਰਾਂ ਦੇ ਨਾਲ ਨਾਲ ਮੋਟਰਸਾਈਕਲਾਂ, ਸਕੂਟਰਾਂ ਦਾ ਵੀ ਜਮਘਟਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਕਿਉਂਕਿ ਕਾਰ ਦੇ ਵਿੱਚ ਤਾਂ ਚਲੋ ਕਪੈਸਿਟੀ ਵੀ ਜ਼ਿਆਦਾ ਹੁੰਦੀ ਹੈ, ਇਹਨੂੰ ਬੰਦਾ ਭਰਵਾ ਕੇ ਰੱਖਦਾ ਤੇਲ, ਤੇ ਸਕੂਟਰਾਂ ਦੇ ਵਿੱਚ, ਮੋਟਰਸਾਈਕਲਾਂ ਦੇ ਵਿੱਚ ਕਪੈਸਿਟੀ ਵੀ ਘੱਟ ਹੁੰਦੀ ਹੈ ਤੇ ਘੁੰਮਣਾ ਜ਼ਿਆਦਾ ਹੁੰਦਾ, ਕਿਉਂਕਿ ਸ਼ਹਿਰਾਂ ਬਾਜ਼ਾਰਾਂ ਦੇ ਵਿੱਚ ਅੱਜ ਕੱਲ੍ਹ ਹਰ ਵਿਅਕਤੀ ਜਿਹੜਾ ਸਕੂਟਰੀ ਜਾਂ ਮੋਟਰਸਾਈਕਲ ਇਸਤੇਮਾਲ ਕਰਦਾ ਹੈ। ਤੇ ਲੋਕ ਜਿਹੜੇ ਕੇਨੀਆਂ ਦੇ ਨਾਲ ਬੋਤਲਾਂ ਲੈ ਕੇ ਘੁੰਮ ਰਹੇ ਨੇ, ਕਿਉਂਕਿ ਇਹਨਾਂ ਦੇ ਵੀ ਕਿਤੇ ਨਾ ਕਿਤੇ ਮੋਟਰਸਾਈਕਲ, ਸਕੂਟਰ ਖੜਾ ਹੋ ਗਿਆ ਹੋਣਾ। ਹਾਂਜੀ, ਰਸਤੇ 'ਚ ਖੜ ਗਿਆ ਹੁਣ, ਜਿਵੇਂ ਪਿੱਛੇ ਇੱਕ ਜੀਪ ਅਸੀਂ ਦਿਖਾਉਂਦੇ ਆ ਰਹੇ ਸੀ। ਹਾਂਜੀ, ਕਿਵੇਂ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਇਹ ਕਾਨੂੰਨ ਵਾਪਸ ਲੈਣੀ ਚਾਹੀਦੀ ਹੈ ਜੀ ਜਿਹੜੇ।
ਜੀ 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 ਮਤਲਬ ਇਹ ਕਾਨੂੰਨ ਹੈ ਜਿਹੜਾ ਕੱਲਾ ਟਰੱਕ ਡਰਾਈਵਰਾਂ ਲਈ, ਕਾਰਾਂ ਲਈ ਜਾਂ ਸਾਰਿਆਂ ਦੇ ਲਈ?
ਹਾਂਜੀ। ਸਾਰਿਆਂ ਲਈ ਹੈ।
ਸਾਰਿਆਂ ਲਈ ਹੈ ਨਾ, ਚਾਹੇ ਕੋਈ ਸਕੂਟਰ ਹੈ, ਮੋਟਰਸਾਈਕਲ ਹੈ, ਹਿੱਟ ਐਂਡ ਰਨ ਤਾਂ ਸਾਰਿਆਂ ਦੇ ਲਈ।
ਸਾਰਿਆਂ ਵਾਸਤੇ ਹੈ। ਹਾਂਜੀ, ਸਾਰਿਆਂ ਵਾਸਤੇ।
ਜੀ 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 ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਇਸ ਕਾਨੂੰਨ ਬਾਰੇ?
ਹਾਂਜੀ, ਇਸ ਨਾਲ ਸੋਚਣਾ ਚਾਹੀਦਾ ਕੁਛ, ਇਹਨਾਂ ਦਾ ਹੱਲ ਕਰੋ ਜਿਹੜਾ ਮਸਲਾ ਹੱਲ ਕਰਨਾ ਚਾਹੀਦਾ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਸਾਰਿਆਂ ਨੂੰ ਤੰਗੀ ਹੋਈ ਹੈ। ਉਹ ਸਕੂਲ ਦੇ ਬੱਚੇ ਲੈ ਕੇ ਜਾਣੇ ਸਵੇਰੇ, ਕਿਵੇਂ ਲੈ ਕੇ ਜਾਣਗੇ?
ਜੀ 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 ਹਾਂਜੀ, ਠੀਕ ਹੋ? ਸੋ ਤੁਸੀਂ ਵੇਖ ਰਹੇ ਹੋ ਪਿਆਰੇ ਦਰਸ਼ਕੋ, ਤੁਸੀਂ ਕਰੋ ਅਪੀਲ ਸਰਕਾਰ ਨੂੰ।
ਇਹੀ ਕੰਮ ਰਹਿਣਾ ਕਦੇ ਬੈਂਕਾਂ ਅੱਗੇ ਅੱਗੇ 2024 ਚ ਸਰਕਾਰ ਨਹੀਂ ਦੁਬਾਰਾ ਬਣਾਣੀ। ਇਹ ਹੁਣ ਲੋਕ ਪੰਪਾਂ ਤੇ ਖੜਾ ਤੇ ਇੰਨੇ ਪਰੇਸ਼ਾਨ ਆ ਲੋਕ।
ਜੀ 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 ਬਿਲਕੁਲ, ਲੋਕ ਪੰਪਾਂ ਦੇ ਖੜਾਤੇ ਪਰੇਸ਼ਾਨ ਨੇ।
ਹੋਰ ਪਰੇਸ਼ਾਨੀ ਜ਼ਿਆਦਾ ਹੋ ਰਹੀ ਆ, ਦੱਸੋ।
ਬਿਲਕੁਲ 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 ਜੀ ਜੀ
ਨਵੇਂ ਸਾਲ ਦਾ ਤੋਹਫਾ ਦੇਤਾ ਮੋਦੀ ਸਰਕਾਰ ਨੇ ਸਾਨੂੰ।
ਜੀ ਜੀ ਹਜੇ ਨਵੇਂ ਸਾਲ ਦਾ ਇੱਕ ਦਿਨ ਹੀ ਲੰਘਿਆ ਤੇ
ਭਲਾ ਨੋਟਬੰਦੀ ਨਹੀਂ ਭੁੱਲੇ, ਉਸ ਤੋਂ ਬਿਨਾਂ ਇੰਨਾ ਪਰੇਸ਼ਾਨ ਕਰ ਰਹੇ ਆ, ਕੋਈ ਫਾਇਦਾ ਕੋਈ?
ਜੀ ਜੀ ਦੇਖੋ ਤੁਸੀਂ ਪਬਲਿਕ ਦੇ ਜਿਹੜੇ ਜਜ਼ਬਾਤ ਨੇ, ਜਨਤਾ ਦੇ ਜਿਹੜੇ ਜਜ਼ਬਾਤ ਨੇ, ਉਹ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਹਿਰਦੇ ਜਿਹੜੇ ਨੇ ਬਲੂੰਦਰੇ ਗਏ ਨੇ।
ਹਾਂ, ਕਿਉਂ ਪਰੇਸ਼ਾਨ ਕਰ, ਇੰਨੀ ਠੰਡ ਪੈ ਰਹੀ ਉੱਪਰੋਂ।
ਔਰ ਨਿਰਾਪੁਰਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਕਾਨੂੰਨ ਹੈ, ਇਹ ਸਿਰਫ ਟਰੱਕਾਂ ਜਾਂ ਬੱਸਾਂ ਵਾਲਿਆਂ ਦੇ ਲਈ ਨਹੀਂ ਹੈਗਾ। ਇਹ ਕਾਨੂੰਨ ਮੋਟਰਸਾਈਕਲ, ਸਕੂਟਰ ਤੋਂ ਲੈ ਕੇ ਹਰ ਕਾਰ ਦੇ ਡਰਾਈਵਰ, ਬੱਸ ਦੇ ਡਰਾਈਵਰ ਤੱਕ ਹੈ। ਹਾਂ, ਹਵਾਈ ਜਹਾਜ਼ ਤੇ ਲਾਗੂ ਨਹੀਂ ਹੁੰਦਾ ਇਹ ਕਾਨੂੰਨ, ਕਿਉਂਕਿ ਹਿੱਟ ਐਂਡ ਰਨ ਹੈ ਜਿਹੜਾ ਸੜਕ ਦੇ ਉੱਤੇ ਹੀ ਹੁੰਦਾ। ਸੋ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਜਿੱਥੇ ਪੁਲਿਸ ਦੀਆਂ ਗੱਡੀਆਂ ਵੀ ਖੜੀਆਂ ਨੇ, ਪੁਲਿਸ ਕੰਟਰੋਲ ਰੂਮ ਵੀ ਹੈ। ਸੋ
1.5 ਘੰਟੇ ਦੇ ਵਿੱਚ ਤੇਲ ਪਿਆ ਜੀ, 1.5 ਘੰਟੇ 'ਚ।
ਜੀ ਜੀ
500 ਰੁਪਏ ਦਾ ਤੇਲ ਪਾਇਆ ਇਹਨਾਂ ਨੇ, ਦੱਸੋ, ਇਹ ਤਾਂ ਪਿੰਡ ਹੀ ਜਾਣੀ ਆ ਮਸਾਂ।
ਜੀ ਜੀ
25-30 ਕਿਲੋਮੀਟਰ ਇੱਥੋਂ ਮੇਰਾ ਪਿੰਡ ਹੈ ਜੀ।
ਹਾਂ, ਅੱਗੇ ਫੇਰ ਤੁਹਾਨੂੰ ਪ੍ਰੋਬਲਮ ਆ ਜਾਣੀ ਹੈ।
ਉਹੀ ਗੱਲ ਹੈ ਜੀ, ਹੁਣ ਪਿੰਡੋਂ ਕਿੱਥੋਂ, ਪਿੰਡ 'ਚ ਕਿੱਥੋਂ ਤੇਲ ਲਿਆਵਾਂਗੇ?
ਜੀ ਜੀ
10 8 6 6 8 8 ਕਿਲੋਮੀਟਰ ਤੇ ਪੈਟਰੋਲ ਪੰਪ ਨਹੀਂ ਹੈਗਾ, ਕੀ ਕਰੀਏ ਜਨਾਬ?
ਅਪੀਲ ਕੀ ਕਰਨਾ ਚਾਹੋਗੇ ਸਰਕਾਰ?
ਅਪੀਲ ਮਹਾਰਾਜ ਕੀ ਕਰੀਏ, ਸਾਡੀ ਕਾਹਦੀ ਅਪੀਲ, ਸਾਡੀ ਕਿਹੜਾ ਸੁਣਦਾ ਕੋਈ?
ਜੀ ਜੀ
ਸਾਡੀ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਨਹੀਂ ਸੁਣ ਰਿਹਾ ਸਾਡੀ।
ਠੀਕ ਹੈ ਕਿ ਨਹੀਂ ਜੀ?
ਜੀ।
ਇਹ ਮੋਦੀ ਸਾਹਿਬ ਦੀ ਮਿਹਰਬਾਨੀ ਹੈ, ਪਹਿਲਾਂ ਦੁਨੀਆ ਸਾਰੀ ਕੱਢ ਕੇ ਘਰਾਂ ਤੋਂ ਬੈਂਕਾਂ 'ਚ ਖੜਾਤੀ ਸੀ।
ਜੀ, ਜੀ।
ਹੁਣ ਜਿਹੜੀ ਕਸਰ ਹੈਗੀ, ਹੁਣ ਪੰਪਾਂ ਤੇ ਖੜਾਤੇ।
ਪੰਪਾਂ ਤੇ ਖੜਾਤੇ।
ਬਸ, ਬਸ। ਠੀਕ ਹੈ ਕਿ ਨਹੀਂ?
ਸੋ ਦੋਸਤੋ, ਬਿਲਕੁਲ।
ਆਉਣ ਵਾਲੇ ਟਾਈਮ 'ਚ ਪਤਾ ਨਹੀਂ ਕੀ ਕਰਨਗੇ ਹਜੇ।
ਜੀ, ਜੀ, ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਟਾਈਮ ਵਿੱਚ ਹਾਲੇ ਪਤਾ ਨਹੀਂ ਕੀ ਹੋਵੇਗਾ, ਕੀ ਕਰਨਗੇ। ਸੋ ਹਾਲਾਂਕਿ ਜਿਹੜੇ ਕਾਨੂੰਨ ਨੇ, ਕਾਨੂੰਨ ਬਦਲਣੇ ਵੀ ਜ਼ਰੂਰਤ ਸੀ ਦੇਸ਼ ਦੀ। 1860 ਦੀ ਜਿਹੜੀ ਸੀ ਇੰਡੀਅਨ ਪੀਨਲ ਕੋਡ ਦੇ ਨਾਲ ਹੀ ਲਾਅ ਐਂਡ ਆਰਡਰ ਚੱਲ ਰਿਹਾ ਸੀ ਤੇ ਹੁਣ ਮੌਸਮ ਵੀ ਬਦਲਿਆ ਹੈ, ਸਮਾਂ ਵੀ ਬਦਲਿਆ ਹੈ, ਸਰਕਾਰਾਂ ਵੀ ਬਦਲੀਆਂ ਨੇ ਔਰ ਕ੍ਰਾਈਮ ਦੇ ਜਿਹੜੇ ਨਵੇਂ-ਨਵੇਂ ਤੌਰ ਤਰੀਕੇ ਬਦਲੇ ਹੋਏ ਨੇ ਤੇ ਇਸ ਲਈ ਕਾਨੂੰਨ ਬਣਾਉਣਾ ਬਹੁਤ ਜ਼ਰੂਰੀ ਸੀ। ਪਰ ਕਿਤੇ ਨਾ ਕਿਤੇ ਸਰਕਾਰ ਇਸ ਹਿੱਟ ਐਂਡ ਰਨ ਦੇ ਮਾਮਲੇ ਦੇ ਵਿੱਚ ਬੜਾ ਜਿਹੜਾ ਕਾਹਲੀ ਨਾਲ ਅਸੀਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਬਿਨਾਂ ਸੋਚੇ ਸਮਝੇ ਕਾਨੂੰਨ ਬਣਾਇਆ ਹੈ, ਕਿਉਂਕਿ ਕਈ ਵਾਰ ਦੇਖਿਆ ਸੀ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਇਨਸੀਡੈਂਟ ਹੋ ਜਾਂਦਾ, ਕੋਈ ਐਕਸੀਡੈਂਟ ਹੋ ਜਾਂਦਾ, ਤਾਂ ਉੱਥੇ ਜਿਹੜੀ ਸਰਕਾਰ ਹੈ ਉਹ ਜਿਹੜਾ ਇਹ ਕਾਨੂੰਨ ਬਣਿਆ ਹੈ, ਇਹਦੇ ਵਿੱਚ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕਈ ਵਾਰ ਡਰਾਈਵਰ ਨੂੰ ਵੀ ਪਬਲਿਕ ਦੇ ਵਿੱਚ ਇਸ ਤਰ੍ਹਾਂ ਦੀਆਂ ਸਾਹਮਣੇ ਆਈਆਂ ਨੇ, ਰਿਪੋਰਟਸ ਹੋਈਆਂ ਨੇ ਕਿ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ, ਫਿਰ ਡਰਾਈਵਰ ਲਈ ਭੱਜ ਕੇ ਜਾਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੁੰਦਾ। ਸੋ ਇਸ ਕਰਕੇ ਕਿਉਂਕਿ ਲੋਕਾਂ ਵਿੱਚ ਹਾਲੇ ਕੋਈ ਇਸ ਤਰ੍ਹਾਂ ਦੀ ਅਵੇਅਰਨੈਸ ਨਹੀਂ ਹੈ, ਲੋਕ ਕਈ ਵਾਰ ਲਾਅ ਐਂਡ ਆਰਡਰ ਨੂੰ ਹੱਥ ਵਿੱਚ ਵੀ ਲੈ ਲੈਂਦੇ ਨੇ। ਸੋ ਜਿਹੜੇ ਡਰਾਈਵਰ ਨੇ ਉਹਨਾਂ ਦਾ ਕਹਿਣਾ ਜਾਇਜ਼ ਹੈ ਕਿ 10 ਸਾਲ ਦੀ ਕੈਦ ਔਰ 7 ਲੱਖ ਰੁਪਇਆ ਜੁਰਮਾਨਾ, ਇਹ ਬਹੁਤ ਹੀ, ਉਹ ਇੱਕ ਕਹਿੰਦੇ ਨੇ ਕਿ ਮੈਂ ਸਹੇ ਨੂੰ ਨਹੀਂ ਰੋਂਦੀ, ਪਹੇ ਨੂੰ ਰੋਂਦੀ ਹੈ। ਸੋ ਇਸ ਕਰਕੇ ਜਿਹੜੀ ਇਹ ਸਟ੍ਰਾਈਕ ਹੈ, ਜਿਹੜੀਆਂ ਸੜਕਾਂ ਦੇ ਉੱਤੇ ਲੋਕ ਵਿਚਾਰੇ ਪਰੇਸ਼ਾਨ ਹੋ ਰਹੇ ਨੇ ਠੰਡ ਦੇ ਵਿੱਚ ਆਪਣੇ ਆਪਣੇ ਸਕੂਟਰ ਮੋਟਰਸਾਈਕਲਾਂ ਦੇ ਉੱਤੇ ਭਰਵਾਉਂਦੇ, ਤੇ ਕਰਮਚਾਰੀਆਂ ਦੇ ਲਈ ਵੀ ਬੜੀ ਪਰੇਸ਼ਾਨੀ ਜਿਹੜੀ ਖੜ੍ਹੀ ਹੋ ਗਈ ਹੈ। ਸੋ ਪਿੱਛੇ ਤੁਹਾਨੂੰ ਦਿਖਾ ਰਹੇ ਹਾਂ, जितना तेल डले उतना ही बिल भरे। ਦੋਸਤੋ, ਪਰੇਸ਼ਾਨੀ ਦਾ ਸਬਬ ਤਾਂ ਹੈ, ਕਿਉਂਕਿ ਹਾਲੇ ਪਤਾ ਨਹੀਂ ਕਿੰਨੀ ਦੇਰ ਚੱਲਣੀ ਹੈ ਚੱਕਾ ਜਾਮ ਹੜਤਾਲ, ਤੇ ਜਿਹੜੇ 45% ਪੰਪ ਡਰਾਈ ਹੋ ਚੁੱਕੇ ਨੇ ਤੇ ਹੌਲੀ ਹੌਲੀ ਬਾਕੀਆਂ ਦੇ ਉੱਤੇ ਵੀ ਤੇਲ ਹੈ ਜਿਹੜਾ ਉਹ ਖਤਮ ਹੋ ਜਾਣਾ ਹੈ। ਤੇ ਉਸ ਤੋਂ ਬਾਅਦ ਫਿਰ ਅੱਗੇ ਪਰੇਸ਼ਾਨੀ ਆਊਗੀ ਤੇ ਲੋਕਾਂ ਦੇ ਲਈ ਤੇ ਜਿਹੜੇ ਪੈਟਰੋਲ ਪੰਪਾਂ ਦੇ ਮਾਲਕ ਨੇ ਉਹਨਾਂ ਦੇ ਲਈ ਪਰੇਸ਼ਾਨੀ ਦਾ ਸਬਬ ਇਸ ਕਰਕੇ ਹੈ ਕਿ ਉਹਨਾਂ ਨੂੰ ਲੋਕਾਂ ਦੇ ਨਾਲ ਜੂਝਣਾ ਪੈ ਰਿਹਾ ਕਿ ਲੋਕਾਂ ਨੂੰ ਖਾਸ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਰਾਸ਼ਨਿੰਗ ਹੋ ਗਈ ਹੈ। ਅੱਗੇ ਤਾਂ ਟਾਂਕੀ ਫੁੱਲ ਹੋ ਜਾਂਦੀ ਸੀ ਤੇ ਹੁਣ ਜੈਨ ਸਾਹਿਬ, ਨਮਸਕਾਰ, ਤੁਹਾਡਾ ਸਵਾਗਤ ਹੈ।
ਨਮਸਕਾਰ।
ਜੀ, ਜੀ, ਮੌਸਮ ਵੀ ਇਸ ਤਰ੍ਹਾਂ ਦਾ, ਸਵਾਗਤ ਖੈਰ ਅਸੀਂ ਮਤਲਬ ਜਨਤਾ ਨੂੰ ਤਾਂ ਨਹੀਂ ਕਹਿ ਸਕਦੇ ਕਿਉਂਕਿ ਬੜੀ ਦੁੱਖ ਦੀ ਘੜੀ ਅਸੀਂ ਕਹਿ ਸਕਦੇ ਹਾਂ, ਬੜੀ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੇਰਾ ਇਹਦੇ ਬਾਰੇ ਕਹਿਣਾ ਕਿ ਦੇਖੋ, ਪੈਨਿਕ ਕ੍ਰੀਏਟ ਹੋਈ ਹੋਈ ਹੈ।
ਜੀ।
ਅਸੀਂ ਤਾਂ ਸਵੇਰ ਦੇ 7 ਵਜੇ ਦੇ ਖੜ੍ਹ ਕੇ ਸੇਵਾ ਕਰ ਰਹੇ ਹਾਂ ਪਬਲਿਕ ਦੀ।
ਜੀ।
ਸਮਝੇ ਨਾ?
ਜੀ।
ਤੇ 7 ਵਜੇ ਤੋਂ ਲੈ ਕੇ ਮੇਰੀ ਟੋਟਲ ਫੈਮਿਲੀ ਦੇ ਮੈਂਬਰ ਲੱਗੇ ਹੋਏ ਆ।
ਜੀ, ਜੀ।
ਅਸੀਂ ਤਾਂ ਕਹਿੰਦੇ ਹਾਂ ਕਿ ਇਹ ਪੈਨਿਕ ਕ੍ਰੀਏਟ ਜਿਹੜੀ ਹੋਈ ਹੋਈ ਹੈ, ਇਹ ਸੋਲਵ ਹੋਣਾ ਚਾਹੀਦਾ ਤਾਂ ਕਿ ਇਹੋ ਜਿਹੀ ਪੈਨਿਕ ਕ੍ਰੀਏਟ ਨਾ ਹੋਵੇ।
ਜੀ, ਨਹੀਂ, ਜੇ ਹੜਤਾਲ ਨਾ ਖੁੱਲੀ ਫੇਰ ਕੀ ਪੋਜੀਸ਼ਨ ਜਾਊ?
ਪੋਜੀਸ਼ਨ ਸਾਡੇ ਕੋਲ 1 ਘੰਟੇ ਦਾ ਤੇਲ ਹੈ।
ਜੀ, ਤੇ ਬਾਕੀ ਜਿਹੜੇ ਪੰਪ ਨੇ ਤਕਰੀਬਨ ਉੱਥੇ ਵੀ
ਬਹੁਤ ਡਰਾਈ ਹੈ, ਤਕਰੀਬਨ 70% ਪੰਪ ਡਰਾਈ ਹੈ।
ਜੀ ਜੀ। ਤੁਹਾਡੇ ਕਿੰਨੀ ਦੇਰ ਹੋ ਗਈ ਗੱਡੀ ਆਈ ਨੂੰ?
ਮੇਰੇ ਗੱਡੀ 31 ਤਰੀਕ, 30 ਤਰੀਕ ਦੀ ਆਈ ਹੋਈ ਹੈ।
30 ਤਰੀਕ ਦੀ, ਉਸ ਤੋਂ ਬਾਅਦ ਗੱਡੀ ਨਹੀਂ ਆਈ?
ਹਾਂ, ਉਹ 31 ਤਰੀਕ ਨੂੰ ਇਸ ਕਰਕੇ ਨਹੀਂ ਆਈ ਕਿ ਰੇਟਾਂ ਦਾ ਰੌਲਾ ਸੀ ਕਿ 10 ਰੁਪਏ ਰੇਟ ਘਟਾ ਰਿਹਾ ਸੈਂਟਰ ਤੋਂ।
ਤੇ ਹੁਣ ਇੱਕ ਵੱਡਾ ਮਸਲਾ ਜਿਹੜੇ ਨੂੰ ਲੈ ਕੇ ਸਰਕਾਰ ਆਪਣੇ ਹੜਤਾਲ ਕੀਤੀ ਗਈ ਹੈ, ਇਹ ਇਕੱਲੇ ਹੀ ਡਰਾਈਵਰ ਭਰਾਵਾਂ ਵੱਲੋਂ, ਟਰੱਕ ਬੱਸਾਂ ਵਾਲਿਆਂ ਵੱਲੋਂ ਕੀਤੀ ਗਈ ਹੈ, ਪਰ ਡਰਾਈਵਰ ਤਾਂ ਕਾਰ ਵਾਲਾ ਵੀ ਡਰਾਈਵਰ ਹੈ, ਸਕੂਟਰ ਵਾਲਾ ਵੀ ਡਰਾਈਵਰ ਹੈ, ਸਾਰੇ ਡਰਾਈਵਰ ਨੇ।
ਲੇਕਿਨ ਇਹ ਨਹੀਂ ਪਤਾ ਵੀ ਕਿਉਂ ਟਰੱਕ ਡਰਾਈਵਰਾਂ ਨੇ ਕੀਤੀ। ਬੇਟਾ ਜੀ, ਉਧਰ ਲੈ ਜਾਓ ਜੀ, ਉਧਰ, ਉਧਰ ਲੈ ਜਾਓ, ਲਾਈਨ 'ਚ ਆ ਜਾਓ, ਉਧਰ ਆ ਜਾ ਭਰਾ।
ਸਰ, ਸਾਨੂੰ ਐਮਰਜੈਂਸੀ ਹੈ ਜੀ।
ਨਹੀਂ ਜੀ, ਐਮਰਜੈਂਸੀ ਸਾਰਿਆਂ ਨੂੰ ਹੀ ਹੈ ਭਰਾ, ਸਵੇਰੇ ਤੇ 4-4 ਘੰਟਿਆਂ ਦੇ ਖੜੇ ਆ।
ਅੱਛਾ, ਹੁਣ ਤੁਸੀਂ ਇੱਕ ਵਹੀਕਲ ਨੂੰ ਕਿੰਨਾ ਤੇਲ ਪਾ ਰਹੇ ਹੋ?
ਅਸੀਂ 100 ਰੁਪਏ ਦਾ ਮੋਟਰਸਾਈਕਲ ਨੂੰ ਪਾ ਰਹੇ ਹਾਂ, ਸਕੂਟਰ ਨੂੰ ਪਾ ਰਹੇ ਹਾਂ।
ਜੀ।
500 ਰੁਪਏ ਦਾ ਕਾਰ ਨੂੰ ਦੇ ਰਹੇ ਹਾਂ।
ਜੀ ਜੀ ਜੀ, ਬਿਲਕੁਲ।
ਤਾਂ ਕਿ ਸਾਡੀ ਕੋਸ਼ਿਸ਼ ਹੈ ਵੀ ਜਿੰਨਾ ਇਹਨੂੰ ਲਿੰਗਰ ਆਨ ਅਸੀਂ ਚਲਾ ਸਕੀਏ, ਲੋਕਾਂ ਦੀ ਸੇਵਾ ਕਰ ਸਕੀਏ, ਅਸੀਂ ਕਰੀਏ।
ਮਤਲਬ ਖਾਸ ਤੌਰ ਤੇ ਲੋਕ ਘਰ ਅੱਪੜਦੇ ਹੋ ਜਾਣ।
ਘਰ ਅੱਪੜਦੇ ਹੋ ਜਾਣ।
ਜੇ ਕੱਲ ਨੂੰ ਪੋਜੀਸ਼ਨ ਇਸ ਤਰ੍ਹਾਂ ਦੀ ਆ ਜਾਂਦੀ, ਹਾਂ, ਰਾਹ ਵਿੱਚ ਨਾ
ਪੋਜੀਸ਼ਨ ਖਰਾਬ ਹੋ ਜਾਏ, ਸਾਡੀ ਕੋਸ਼ਿਸ਼ ਹੈ ਵੀ ਇਹਨੂੰ ਅਸੀਂ ਚਲਾਈਏ।
ਤੇ ਤੁਹਾਡਾ ਕੀ ਕਹਿਣਾ ਸਰਕਾਰ ਨੂੰ?
ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਇਹ ਤਾਂ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜੀ ਜੀ।
ਜੋ ਵੀ ਟਰੱਕ ਡਰਾਈਵਰਾਂ ਦੀਆਂ ਮੰਗਾਂ ਹੈਗੀਆਂ, ਇਹਨਾਂ ਤੇ ਗੌਰ ਕੀਤਾ ਜਾਵੇ।
Thank you. ਕੀ ਕਹਿਣਾ ਚਾਹੋਗੇ ਤੁਸੀਂ?
ਬਾਕੀ ਜੈਨ ਸਾਹਿਬ ਬੜਾ ਇਹ ਪੰਪ ਵਾਲੇ ਬੜਾ ਸੋਹਣਾ ਕੰਮ ਕਰ ਰਹੇ ਆ।
ਜੀ। ਜੀ ਜੀ।
ਨਹੀਂ ਪੰਪਾਂ ਤੇ ਬਾਕੀ ਬਹੁਤ ਬੁਰਾ ਹਾਲ ਹੈ।
ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ, Gal Punjab Di ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਪੈਟਰੋਲ ਪੰਪ ਦੇ ਉੱਤੇ ਲੱਗੀਆਂ ਹੋਈਆਂ ਲੰਬੀਆਂ ਲਾਈਨਾਂ, ਪਰੇਸ਼ਾਨ ਹੋ ਰਹੇ ਲੋਕ। ਤੇ ਇਹ ਸਿਰਫ ਇਸੇ ਕਰਕੇ ਹੈ ਕਿ ਸਰਕਾਰ ਨੇ, ਕੇਂਦਰ ਸਰਕਾਰ ਨੇ ਜਿਹੜੇ ਨਵੇਂ ਕਾਨੂੰਨ ਬਣਾਏ ਨੇ, ਜਿਹੜਾ ਇੰਡੀਅਨ ਪੀਨਲ ਕੋਡ ਦਾ ਜਿਹੜਾ ਬਦਲ ਸਰਕਾਰ ਨੇ ਪੇਸ਼ ਕੀਤਾ ਹੈ, ਉਹਦੇ ਵਿੱਚ ਜਿਹੜੀਆਂ ਸਜ਼ਾਵਾਂ ਬੜੀਆਂ ਸਖਤ ਕਰ ਦਿੱਤੀਆਂ। ਹਿੱਟ ਐਂਡ ਰਨ ਦਾ ਜਿਹੜਾ ਅੱਗੇ ਕੇਸ ਹੁੰਦਾ ਸੀ, ਉਹਦੇ ਵਿੱਚ 2 ਸਾਲ ਦੀ ਕੈਦ ਸੀ ਤੇ ਜੇ ਕੋਈ ਇਹਦੇ ਮਾਮਲੇ 'ਚ ਸਜ਼ਾ ਹੁੰਦਾ, ਉਹਨੂੰ 2 ਸਾਲ ਦੀ ਕੈਦ ਸੀ, ਜੁਰਮਾਨਾ ਵੀ ਸੀ। ਪਰ ਹੁਣ ਜਿਹੜੇ ਨਵੇਂ ਕਾਨੂੰਨ ਨੇ, ਇਹਦੇ ਵਿੱਚ ਸਿੱਧੀ 10 ਸਾਲ ਦੀ ਕੈਦ ਹੈ ਤੇ ਨਾਲ 7 ਲੱਖ ਰੁਪਈਆ ਜੁਰਮਾਨਾ। ਔਰ ਤੁਹਾਨੂੰ ਪਹਿਲਾਂ ਇੱਕ ਸੀਨ ਦਿਖਾਈ, ਉਸ ਤੋਂ ਬਾਅਦ ਤੁਹਾਨੂੰ ਇੱਕ ਗੱਲ ਹੋਰ ਦੱਸਾਂਗੇ ਕਿ ਜਿਨ੍ਹਾਂ ਨੂੰ ਇਹ ਵਹਿਮ ਹੈ ਕਿ ਟਰੱਕ ਡਰਾਈਵਰਾਂ ਦੀ ਹੜਤਾਲ ਹੈ ਜਾਂ ਇਹ ਬੱਸਾਂ ਦੀ ਹੜਤਾਲ ਹੈ ਜਾਂ ਇਹ ਕਾਨੂੰਨ ਟਰੱਕਾਂ ਲਈ ਹੈ, ਬੱਸਾਂ ਲਈ ਹੈ, ਤਾਂ ਜਿਹੜੇ ਡਰਾਈਵਰ ਹੈ, ਸ਼ਬਦ ਡਰਾਈਵਰ ਸਕੂਟਰ ਵਾਲੇ, ਆਪਣੇ ਕਾਰ ਵਾਲੇ ਡਰਾਈਵਰ ਲਈ ਵੀ ਹੈ, ਬੱਸ ਵਾਲੇ ਲਈ ਵੀ ਹੈ, ਟਰੱਕ ਵਾਲੇ ਲਈ ਵੀ ਹੈ ਤੇ ਸਕੂਟਰ ਮੋਟਰਸਾਈਕਲ ਦੇ ਲਈ ਵੀ ਸੇਮ ਹਿੱਟ ਐਂਡ ਰਨ ਜਿਹੜਾ ਕਾਨੂੰਨ ਹੈ, ਇਹ ਸਾਰਿਆਂ ਦੇ ਉੱਤੇ ਲਾਗੂ ਹੁੰਦਾ ਹੈ।
ਲੰਬੀਆਂ ਲਾਈਨਾਂ ਤੁਹਾਨੂੰ ਦਿਖਾ ਰਹੇ ਹਾਂ, ਹਾਲਾਂਕਿ ਕੋਹਰਾ ਵੀ ਪੈ ਰਿਹਾ, ਧੁੰਦ ਕਾਫੀ ਹੈ, ਠੰਡ ਦਾ ਮੌਸਮ ਹੈ, ਸਰਦ ਹਵਾ ਚੱਲ ਰਹੀ ਹੈ ਤੇ ਲੋਕ ਵਿਚਾਰੇ ਘੰਟਿਆਂ ਬੱਧੀ ਉਡੀਕਣ ਦੇ ਵਿੱਚ ਰੁੱਝੇ ਹੋਏ ਨੇ, ਉਡੀਕ ਕਰਨ ਦੇ ਵਿੱਚ, ਕਿਉਂਕਿ ਜਿਹੜੀਆਂ ਗੱਡੀਆਂ ਨੇ ਉਹ ਤੇਲ ਦੀਆਂ ਹਾਲੇ ਪੰਪਾਂ ਦੇ ਉੱਤੇ ਨਹੀਂ ਆ ਰਹੀਆਂ। ਤਕਰੀਬਨ 45% ਜਿਹੜੇ ਪੰਪ ਨੇ ਉਹ ਡਰਾਈ ਹੋ ਚੁੱਕੇ ਨੇ। ਇੱਧਰ ਮੈਂ ਵਿਖਾਵਾਂਗੇ, ਤੇਲ ਮੁੱਕਿਆ ਹੋਇਆ ਤੇ ਧੱਕੇ ਲਾ ਕੇ ਇਹ ਗੱਡੀ ਨੂੰ ਪੈਟਰੋਲ ਪੰਪ ਤੱਕ ਲਿਜਾ ਰਹੇ ਨੇ ਤਾਂ ਜੋ ਉੱਥੇ ਇਹ ਤੇਲ ਪਵਾ ਸਕਣ। ਸੋ ਇੱਧਰ ਦੇਖੋ ਕਿੰਨੇ ਬੰਦੇ ਮਿਹਨਤ ਕਰ ਰਹੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਦ੍ਰਿਸ਼ ਨੇ ਤੁਹਾਨੂੰ ਆਮ ਤੌਰ ਦੇ ਉੱਤੇ ਪੈਟਰੋਲ ਪੰਪਾਂ ਦੇ ਉੱਤੇ ਜਿਹੜੇ ਮਿਲ ਜਾਣਗੇ ਦੇਖਣ ਨੂੰ। ਹੁਣ ਇੱਕ ਨਜ਼ਾਰਾ ਹੋਰ ਦੇਖੋ ਲੰਬੀ ਲਾਈਨ ਦਾ ਪਿੱਛੋਂ ਤੱਕ। ਦੁਬਾਰਾ ਫੇਰ ਆਪਾਂ ਪੈਟਰੋਲ ਪੰਪ ਵੱਲ ਨੂੰ ਚੱਲਦੇ ਆਂ। ਉਧਰੋਂ ਵਿਚਾਰੇ ਫੇਰ ਉਹ ਜ਼ੋਰ ਲਗਾ ਕੇ ਹਈਸ਼ਾ। ਹਾਂਜੀ, ਜਿਵੇਂ ਪਹਿਲਾਂ ਪੁਰਾਣੇ ਟਾਈਮ ਵਿੱਚ ਬਿਜਲੀ ਬੋਰਡ ਦੇ ਜਿਹੜੇ ਕਰਮਚਾਰੀ ਹੁੰਦੇ ਸੀ, ਉਹ ਖੰਭੇ ਗੱਡਣ ਲੱਗੇ ਜ਼ੋਰ ਲਾਉਂਦੇ ਹੁੰਦੇ ਸੀ, ਜ਼ੋਰ ਲਗਾ ਕੇ ਹਈਸ਼ਾ। ਤੇ ਇੱਥੇ ਕਾਰਾਂ ਧੱਕਣੀਆਂ ਪੈ ਰਹੀਆਂ ਨੇ, ਗੱਡੀਆਂ ਨੂੰ ਧੱਕੇ ਲਾਉਣੇ ਪੈ ਰਹੇ ਨੇ, ਸਿਰਫ ਇਸ ਕਰਕੇ ਕਿ ਥੋੜ੍ਹਾ ਜਿਹਾ ਤੇਲ ਪਵਾਇਆ ਜਾ ਸਕੇ। ਤੇਲ ਦੀਆਂ ਜਿਹੜੀਆਂ ਗੱਡੀਆਂ ਆਉਂਦੀਆਂ ਨੇ ਪੈਟਰੋਲ ਪੰਪਾਂ ਤੱਕ, ਉਹਨਾਂ ਦੇ ਡਰਾਈਵਰ ਵੀ ਇਸ ਸਟੀਅਰਿੰਗ ਛੋੜ ਹੜਤਾਲ ਦੇ ਵਿੱਚ ਸ਼ਾਮਲ ਨੇ। ਸੋ ਇਹ ਜਿਹੜੀ ਸਟੀਅਰਿੰਗ ਛੋੜ ਹੜਤਾਲ ਹੈ, ਇਹ ਦੋਸਤੋ ਜਿਹੜੇ ਕਾਨੂੰਨ ਦੇ ਵਿੱਚ ਇੱਕੋ ਦਮ ਵਾਧਾ ਕਰ ਦਿੱਤਾ ਗਿਆ ਸਜ਼ਾਵਾਂ ਦੇ ਵਿੱਚ ਵੀ, ਔਰ ਖਾਸ ਤੌਰ ਦੇ ਉੱਤੇ ਇਕੱਲੀ ਸਜ਼ਾਵਾਂ ਦੀ ਨਹੀਂ, ਜੁਰਮਾਨੇ ਵਿੱਚ ਵੀ 7 ਲੱਖ ਰੁਪਈਆ ਜੁਰਮਾਨਾ ਬਹੁਤ ਵੱਡੀ ਰਕਮ ਹੈ। ਸੋ ਇੱਧਰ ਫੇਰ ਤੁਹਾਨੂੰ ਦਿਖਾਈਏ ਕਿ ਜ਼ੋਰ ਲਗਾ ਕੇ ਹਈਸ਼ਾ। ਸੋ ਇਹ ਧੱਕੇ ਲਾ ਲਾ ਕੇ, ਕਿਉਂਕਿ ਇਹਨਾਂ ਦੀ ਜਿਹੜੀ ਤੇਲ ਖਤਮ ਹੋ ਚੁੱਕਿਆ ਗੱਡੀ ਦਾ। ਇਸੇ ਤਰ੍ਹਾਂ ਕਰਮਚਾਰੀਆਂ ਦੇ ਲਈ ਵੀ, ਜਿਹੜੇ ਪੈਟਰੋਲ ਪੰਪ ਵਾਲੇ ਨੇ, ਉਹਨਾਂ ਲਈ ਵੀ ਬੜਾ ਪਰੇਸ਼ਾਨੀ ਦਾ ਸਬਬ ਹੈ, ਕਿਉਂਕਿ ਅੱਗੇ ਤਾਂ ਇੱਕ ਅੱਧੀ ਗੱਡੀ ਆਉਂਦੀ, ਫਿਲ ਕਰ ਦਿੰਦੇ, ਤੇ ਹੁਣ ਜਿਹੜੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕਈ ਪੈਟਰੋਲ ਪੰਪਾਂ ਦੇ ਉੱਤੇ ਤਾਂ ਲੜਾਈ ਝਗੜੇ ਦੀਆਂ ਰਿਪੋਰਟਸ ਵੀ ਨੇ, ਤੇ ਕਾਰਾਂ ਦੇ ਨਾਲ ਨਾਲ ਮੋਟਰਸਾਈਕਲਾਂ, ਸਕੂਟਰਾਂ ਦਾ ਵੀ ਜਮਘਟਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ, ਕਿਉਂਕਿ ਕਾਰ ਦੇ ਵਿੱਚ ਤਾਂ ਚਲੋ ਕਪੈਸਿਟੀ ਵੀ ਜ਼ਿਆਦਾ ਹੁੰਦੀ ਹੈ, ਇਹਨੂੰ ਬੰਦਾ ਭਰਵਾ ਕੇ ਰੱਖਦਾ ਤੇਲ, ਤੇ ਸਕੂਟਰਾਂ ਦੇ ਵਿੱਚ, ਮੋਟਰਸਾਈਕਲਾਂ ਦੇ ਵਿੱਚ ਕਪੈਸਿਟੀ ਵੀ ਘੱਟ ਹੁੰਦੀ ਹੈ ਤੇ ਘੁੰਮਣਾ ਜ਼ਿਆਦਾ ਹੁੰਦਾ, ਕਿਉਂਕਿ ਸ਼ਹਿਰਾਂ ਬਾਜ਼ਾਰਾਂ ਦੇ ਵਿੱਚ ਅੱਜ ਕੱਲ੍ਹ ਹਰ ਵਿਅਕਤੀ ਜਿਹੜਾ ਸਕੂਟਰੀ ਜਾਂ ਮੋਟਰਸਾਈਕਲ ਇਸਤੇਮਾਲ ਕਰਦਾ ਹੈ। ਤੇ ਲੋਕ ਜਿਹੜੇ ਕੇਨੀਆਂ ਦੇ ਨਾਲ ਬੋਤਲਾਂ ਲੈ ਕੇ ਘੁੰਮ ਰਹੇ ਨੇ, ਕਿਉਂਕਿ ਇਹਨਾਂ ਦੇ ਵੀ ਕਿਤੇ ਨਾ ਕਿਤੇ ਮੋਟਰਸਾਈਕਲ, ਸਕੂਟਰ ਖੜ੍ਹਾ ਹੋ ਗਿਆ ਹੋਣਾ। ਹਾਂਜੀ, ਰਸਤੇ 'ਚ ਖੜ੍ਹ ਗਿਆ ਹੋਣਾ, ਜਿਵੇਂ ਪਿੱਛੇ ਇੱਕ ਜੀਪ ਅਸੀਂ ਦਿਖਾਉਂਦੇ ਆ ਰਹੇ ਸੀ। ਹਾਂਜੀ, ਕਿਵੇਂ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਇਹ ਕਾਨੂੰਨ ਵਾਪਸ ਲੈਣੀ ਚਾਹੀਦੀ ਹੈ ਜੀ ਜਿਹੜੇ।
ਜੀ ਜੀ ਜੀ।
ਹਾਂਜੀ।
ਮਤਲਬ ਇਹ ਕਾਨੂੰਨ ਹੈ ਜਿਹੜਾ ਕੱਲਾ ਟਰੱਕ ਡਰਾਈਵਰਾਂ ਲਈ, ਕਾਰਾਂ ਲਈ ਜਾਂ ਸਾਰਿਆਂ ਦੇ ਲਈ?
ਸਾਰਿਆਂ ਲਈ ਹੈ।
ਸਾਰਿਆਂ ਲਈ ਹੈ ਨਾ, ਚਾਹੇ ਕੋਈ ਸਕੂਟਰ ਹੈ, ਮੋਟਰਸਾਈਕਲ ਹੈ, ਹਿੱਟ ਐਂਡ ਰਨ ਤਾਂ ਸਾਰਿਆਂ ਦੇ ਲਈ।
ਸਾਰਿਆਂ ਵਾਸਤੇ ਹੈ। ਹਾਂਜੀ, ਸਾਰਿਆਂ ਵਾਸਤੇ।
ਜੀ ਜੀ ਜੀ। ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਇਸ ਕਾਨੂੰਨ ਬਾਰੇ?
ਹਾਂਜੀ, ਇਸ ਨਾਲ ਸੋਚਣਾ ਚਾਹੀਦਾ ਕੁਛ, ਇਹਨਾਂ ਦਾ ਹੱਲ ਕਰੋ ਜਿਹੜਾ ਮਸਲਾ ਹੱਲ ਕਰਨਾ ਚਾਹੀਦਾ।
ਜੀ ਜੀ। ਬਿਲਕੁਲ ਬਿਲਕੁਲ।
ਸਾਰਿਆਂ ਨੂੰ ਤੰਗੀ ਹੋਈ ਹੈ।
ਬਿਲਕੁਲ।
ਉਹ ਸਕੂਲ ਦੇ ਬੱਚੇ ਲੈ ਕੇ ਜਾਣੇ ਸਵੇਰੇ, ਕਿਵੇਂ ਲੈ ਕੇ ਜਾਵਾਂਗੇ?
ਜੀ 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 ਜੀ। ਹਾਂਜੀ, ਠੀਕ ਹੋ? ਸੋ ਤੁਸੀਂ ਦੇਖ ਰਹੇ ਹੋ ਪਿਆਰੇ ਦਰਸ਼ਕੋ, ਤੁਸੀਂ ਕਰੋ ਅਪੀਲ ਸਰਕਾਰ ਨੂੰ।
ਇਹੀ ਕੰਮ ਰਹਿਣਾ ਕਦੇ ਬੈਂਕਾਂ ਅੱਗੇ ਅੱਗੇ 2024 ਚ ਸਰਕਾਰ ਨਹੀਂ ਦੁਬਾਰਾ ਬਣਾਣੀ। ਇਹ ਹੁਣ ਲੋਕ ਪੰਪਾਂ ਤੇ ਖੜਾ ਤੇ ਇੰਨੇ ਪਰੇਸ਼ਾਨ ਆ ਲੋਕ।
ਜੀ ਜੀ ਜੀ, ਬਿਲਕੁਲ, ਲੋਕ ਪੰਪਾਂ ਦੇ ਖੜਾਤੇ ਪਰੇਸ਼ਾਨ ਨੇ।
ਹੋਰ ਪਰੇਸ਼ਾਨੀ ਇੰਨੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਆ, ਦੱਸੋ।
ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ।
ਨਵੇਂ ਸਾਲ ਦਾ ਤੋਹਫਾ ਦੇਤਾ ਮੋਦੀ ਸਰਕਾਰ ਨੇ ਸਾਨੂੰ।
ਜੀ ਜੀ, ਹਜੇ ਨਵੇਂ ਸਾਲ ਦਾ ਇੱਕ ਦਿਨ ਹੀ ਲੰਘਿਆ ਤੇ
ਪਹਿਲਾਂ ਨੋਟਬੰਦੀ ਨਹੀਂ ਭੁੱਲੇ, ਉਸ ਤੋਂ ਬਿਨਾਂ ਇੰਨਾ ਪਰੇਸ਼ਾਨ ਕਰ ਰਹੇ ਆ, ਕੋਈ ਫਾਇਦਾ ਕੋਈ?
ਜੀ ਜੀ, ਦੇਖੋ ਤੁਸੀਂ ਪਬਲਿਕ ਦੇ ਜਿਹੜੇ ਜਜ਼ਬਾਤ ਨੇ, ਜਨਤਾ ਦੇ ਜਿਹੜੇ ਜਜ਼ਬਾਤ ਨੇ, ਉਹ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਹਿਰਦੇ ਜਿਹੜੇ ਨੇ ਬਲੂੰਦਰੇ ਗਏ ਨੇ।
ਹਾਂ, ਕਿਉਂ ਪਰੇਸ਼ਾਨ ਕਰ, ਇੰਨੀ ਠੰਡ ਪੈ ਰਹੀ ਉੱਪਰੋਂ।
ਔਰ ਨਿਰਾਪੁਰਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਕਾਨੂੰਨ ਹੈ, ਇਹ ਸਿਰਫ ਟਰੱਕਾਂ ਜਾਂ ਬੱਸਾਂ ਵਾਲਿਆਂ ਦੇ ਲਈ ਨਹੀਂ ਹੈਗਾ। ਇਹ ਕਾਨੂੰਨ ਮੋਟਰਸਾਈਕਲ, ਸਕੂਟਰ ਤੋਂ ਲੈ ਕੇ ਹਰ ਕਾਰ ਦੇ ਡਰਾਈਵਰ, ਬੱਸ ਦੇ ਡਰਾਈਵਰ ਤੱਕ ਹੈ। ਹਾਂ, ਹਵਾਈ ਜਹਾਜ਼ ਤੇ ਲਾਗੂ ਨਹੀਂ ਹੁੰਦਾ ਇਹ ਕਾਨੂੰਨ, ਕਿਉਂਕਿ ਹਿੱਟ ਐਂਡ ਰਨ ਹੈ ਜਿਹੜਾ ਸੜਕ ਦੇ ਉੱਤੇ ਹੀ ਹੁੰਦਾ। ਸੋ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਜਿੱਥੇ ਪੁਲਿਸ ਦੀਆਂ ਗੱਡੀਆਂ ਵੀ ਖੜੀਆਂ ਨੇ, ਪੁਲਿਸ ਕੰਟਰੋਲ ਰੂਮ ਵੀ ਹੈ। ਸੋ
1.5 ਘੰਟੇ ਦੇ ਵਿੱਚ ਤੇਲ ਪਿਆ ਜੀ, 1.5 ਘੰਟੇ 'ਚ।
ਜੀ ਜੀ।
500 ਰੁਪਏ ਦਾ ਤੇਲ ਪਾਇਆ ਇਹਨਾਂ ਨੇ, ਦੱਸੋ, ਇਹ ਤਾਂ ਪਿੰਡ ਹੀ ਜਾਣੀ ਆ ਮਸਾਂ।
ਜੀ ਜੀ।
25-30 ਕਿਲੋਮੀਟਰ ਇੱਥੋਂ ਮੇਰਾ ਪਿੰਡ ਹੈ ਜੀ।
ਹਾਂ, ਅੱਗੇ ਫੇਰ ਤੁਹਾਨੂੰ ਪ੍ਰੋਬਲਮ ਆ ਜਾਣੀ ਹੈ।
ਉਹੀ ਗੱਲ ਹੈ ਜੀ, ਹੁਣ ਪਿੰਡੋਂ ਕਿੱਥੋਂ, ਪਿੰਡ 'ਚ ਕਿੱਥੋਂ ਤੇਲ ਲਿਆਵਾਂਗੇ?
ਜੀ ਜੀ।
8, 6-6, 8-8 ਕਿਲੋਮੀਟਰ ਤੇ ਪੈਟਰੋਲ ਪੰਪ ਨਹੀਂ ਹੈਗਾ, ਕੀ ਕਰੀਏ ਜਨਾਬ?
ਅਪੀਲ ਕੀ ਕਰਨਾ ਚਾਹੋਗੇ ਸਰਕਾਰ?
ਅਪੀਲ ਮਹਾਰਾਜ ਕੀ ਕਰੀਏ, ਸਾਡੀ ਕਾਹਦੀ ਅਪੀਲ, ਸਾਡੀ ਕਿਹੜਾ ਸੁਣਦਾ ਕੋਈ?
ਜੀ ਜੀ।
ਸਾਡੀ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਨਹੀਂ ਸੁਣ ਰਿਹਾ ਸਾਡੀ, ਠੀਕ ਹੈ ਕਿ ਨਹੀਂ ਜੀ?
ਜੀ।
ਇਹ ਮੋਦੀ ਸਾਹਿਬ ਦੀ ਮਿਹਰਬਾਨੀ ਹੈ, ਪਹਿਲਾਂ ਦੁਨੀਆ ਸਾਰੀ ਕੱਢ ਕੇ ਘਰਾਂ ਤੋਂ ਬੈਂਕਾਂ ਅੱਗੇ ਖੜਾਤੀ ਸੀ।
ਜੀ ਜੀ।
ਹੁਣ ਜਿਹੜੀ ਕਸਰ ਹੈਗੀ, ਹੁਣ ਪੰਪਾਂ ਤੇ ਖੜਾਤੇ।
ਪੰਪਾਂ ਤੇ ਖੜਾਤੇ।
ਬਸ ਬਸ।
ਸੋ ਦੋਸਤੋ, ਬਿਲਕੁਲ ਜੀ ਜੀ, ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਟਾਈਮ ਵਿੱਚ ਹਾਲੇ ਪਤਾ ਨਹੀਂ ਕੀ ਹੋਵੇਗਾ, ਕੀ ਕਰਨਗੇ।
ਆਉਣ ਵਾਲੇ ਟਾਈਮ 'ਚ ਪਤਾ ਨਹੀਂ ਕੀ ਕਰਨਗੇ ਹਜੇ।
ਸੋ ਹਾਲਾਂਕਿ ਜਿਹੜੇ ਕਾਨੂੰਨ ਨੇ, ਕਾਨੂੰਨ ਬਦਲਨੇ ਵੀ ਜ਼ਰੂਰਤ ਸੀ ਦੇਸ਼ ਦੀ। 1860 ਦੀ ਜਿਹੜੀ ਸੀ ਇੰਡੀਅਨ ਪੀਨਲ ਕੋਡ ਦੇ ਨਾਲ ਹੀ ਲਾਅ ਐਂਡ ਆਰਡਰ ਚੱਲ ਰਿਹਾ ਸੀ, ਤੇ ਹੁਣ ਮੌਸਮ ਵੀ ਬਦਲਿਆ ਹੈ, ਸਮਾਂ ਵੀ ਬਦਲਿਆ, ਸਰਕਾਰਾਂ ਵੀ ਬਦਲੀਆਂ ਨੇ ਔਰ ਕ੍ਰਾਈਮ ਦੇ ਜਿਹੜੇ ਨਵੇਂ-ਨਵੇਂ ਤੌਰ ਤਰੀਕੇ ਬਦਲੇ ਹੋਏ ਨੇ, ਤੇ ਇਸ ਲਈ ਕਾਨੂੰਨ ਬਣਾਉਣਾ ਬਹੁਤ ਜ਼ਰੂਰੀ ਸੀ। ਪਰ ਕਿਤੇ ਨਾ ਕਿਤੇ ਸਰਕਾਰ ਇਸ ਹਿੱਟ ਐਂਡ ਰਨ ਦੇ ਮਾਮਲੇ ਦੇ ਵਿੱਚ ਬੜਾ ਜਿਹੜਾ ਕਾਹਲੀ ਨਾਲ ਅਸੀਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਬਿਨਾਂ ਸੋਚੇ ਸਮਝੇ ਕਾਨੂੰਨ ਬਣਾਇਆ ਹੈ, ਕਿਉਂਕਿ ਕਈ ਵਾਰ ਦੇਖਿਆ ਸੀ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਇਨਸੀਡੈਂਟ ਹੋ ਜਾਂਦਾ, ਕੋਈ ਐਕਸੀਡੈਂਟ ਹੋ ਜਾਂਦਾ, ਤਾਂ ਉੱਥੇ ਜਿਹੜੀ ਸਰਕਾਰ ਹੈ ਉਹ ਜਿਹੜਾ ਇਹ ਕਾਨੂੰਨ ਬਣਿਆ ਹੈ, ਇਹਦੇ ਵਿੱਚ ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਕਈ ਵਾਰ ਡਰਾਈਵਰ ਨੂੰ ਵੀ ਪਬਲਿਕ ਦੇ ਵਿੱਚ ਇਸ ਤਰ੍ਹਾਂ ਦੀਆਂ ਸਾਹਮਣੇ ਨੇ ਰਿਪੋਰਟਸ ਹੋਈਆਂ ਨੇ ਕਿ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਫਿਰ ਡਰਾਈਵਰ ਲਈ ਭੱਜ ਕੇ ਜਾਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਹੁੰਦਾ।
ਸੋ ਇਸ ਕਰਕੇ ਕਿਉਂਕਿ ਲੋਕਾਂ ਵਿੱਚ ਹਾਲੇ ਕੋਈ ਇਸ ਤਰ੍ਹਾਂ ਦੀ ਅਵੇਅਰਨੈਸ ਨਹੀਂ ਹੈ, ਲੋਕ ਕਈ ਵਾਰ ਲਾਅ ਐਂਡ ਆਰਡਰ ਨੂੰ ਹੱਥ ਵਿੱਚ ਵੀ ਲੈ ਲੈਂਦੇ ਨੇ। ਸੋ ਜਿਹੜੇ ਡਰਾਈਵਰ ਨੇ ਉਹਨਾਂ ਦਾ ਕਹਿਣਾ ਜਾਇਜ਼ ਹੈ ਕਿ 10 ਸਾਲ ਦੀ ਕੈਦ ਔਰ 7 ਲੱਖ ਰੁਪਇਆ ਜੁਰਮਾਨਾ, ਇਹ ਬਹੁਤ ਹੀ, ਉਹ ਇੱਕ ਕਹਿੰਦੇ ਨੇ ਕਿ ਮੈਂ ਸਹੇ ਨੂੰ ਨਹੀਂ ਰੋਂਦੀ, ਪਹੇ ਨੂੰ ਰੋਨੀ ਹੈ। ਸੋ ਇਸ ਕਰਕੇ ਜਿਹੜੀ ਇਹ ਸਟ੍ਰਾਈਕ ਹੈ, ਜਿਹੜੀਆਂ ਸੜਕਾਂ ਦੇ ਉੱਤੇ ਲੋਕ ਵਿਚਾਰੇ ਪਰੇਸ਼ਾਨ ਹੋ ਰਹੇ ਨੇ ਠੰਡ ਦੇ ਵਿੱਚ ਆਪਣੇ ਆਪਣੇ ਸਕੂਟਰ ਮੋਟਰਸਾਈਕਲਾਂ ਦੇ ਉੱਤੇ ਭਰਵਾਉਂਦੇ, ਤੇ ਕਰਮਚਾਰੀਆਂ ਦੇ ਲਈ ਵੀ ਬੜੀ ਪਰੇਸ਼ਾਨੀ ਜਿਹੜੀ ਖੜ੍ਹੀ ਹੋ ਗਈ ਹੈ। ਸੋ ਪਿੱਛੇ ਤੁਹਾਨੂੰ ਦਿਖਾ ਰਹੇ ਹਾਂ, जितना तेल डले उतना ही बिल भरे। ਦੋਸਤੋ, ਪਰੇਸ਼ਾਨੀ ਦਾ ਸਬਬ ਤਾਂ ਹੈ, ਕਿਉਂਕਿ ਹਾਲੇ ਪਤਾ ਨਹੀਂ ਕਿੰਨੀ ਦੇਰ ਚੱਲਣੀ ਹੈ ਚੱਕਾ ਜਾਮ ਹੜਤਾਲ, ਤੇ ਜਿਹੜੇ 45% ਪੰਪ ਡਰਾਈ ਹੋ ਚੁੱਕੇ ਨੇ ਤੇ ਹੌਲੀ ਹੌਲੀ ਬਾਕੀਆਂ ਦੇ ਉੱਤੇ ਵੀ ਤੇਲ ਹੈ ਜਿਹੜਾ ਉਹ ਖਤਮ ਹੋ ਜਾਣਾ ਹੈ। ਤੇ ਉਸ ਤੋਂ ਬਾਅਦ ਫਿਰ ਅੱਗੇ ਪਰੇਸ਼ਾਨੀ ਆਊਗੀ ਤੇ ਲੋਕਾਂ ਦੇ ਲਈ ਤੇ ਜਿਹੜੇ ਪੈਟਰੋਲ ਪੰਪਾਂ ਦੇ ਮਾਲਕ ਨੇ ਉਹਨਾਂ ਦੇ ਲਈ ਪਰੇਸ਼ਾਨੀ ਦਾ ਸਬਬ ਇਸ ਕਰਕੇ ਹੈ ਕਿ ਉਹਨਾਂ ਨੂੰ ਲੋਕਾਂ ਦੇ ਨਾਲ ਜੂਝਣਾ ਪੈ ਰਿਹਾ ਕਿ ਲੋਕਾਂ ਨੂੰ ਖਾਸ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਰਾਸ਼ਨਿੰਗ ਹੋ ਗਈ ਹੈ। ਅੱਗੇ ਤਾਂ ਟਾਂਕੀ ਫੁੱਲ ਹੋ ਜਾਂਦੀ ਸੀ ਤੇ ਹੁਣ ਜੈਨ ਸਾਹਿਬ, ਨਮਸਕਾਰ, ਤੁਹਾਡਾ ਸਵਾਗਤ ਹੈ।
ਨਮਸਕਾਰ।
ਜੀ ਜੀ, ਮੌਸਮ ਵੀ ਇਸ ਤਰ੍ਹਾਂ ਦਾ, ਸਵਾਗਤ ਖੈਰ ਅਸੀਂ ਮਤਲਬ ਜਨਤਾ ਨੂੰ ਤਾਂ ਨਹੀਂ ਕਹਿ ਸਕਦੇ ਕਿਉਂਕਿ ਬੜੀ ਦੁੱਖ ਦੀ ਘੜੀ ਅਸੀਂ ਕਹਿ ਸਕਦੇ ਹਾਂ, ਬੜੀ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਮੇਰਾ ਇਹਦੇ ਬਾਰੇ ਕਹਿਣਾ ਕਿ ਦੇਖੋ, ਪੈਨਿਕ ਕ੍ਰੀਏਟ ਹੋਈ ਹੋਈ ਹੈ।
ਜੀ।
ਅਸੀਂ ਤਾਂ ਸਵੇਰ ਦੇ 7 ਵਜੇ ਦੇ ਖੜ੍ਹ ਕੇ ਸੇਵਾ ਕਰ ਰਹੇ ਹਾਂ ਪਬਲਿਕ ਦੀ।
ਜੀ।
ਸਮਝੇ ਨਾ?
ਜੀ।
ਤੇ 7 ਵਜੇ ਤੋਂ ਲੈ ਕੇ ਮੇਰੀ ਟੋਟਲ ਫੈਮਿਲੀ ਦੇ ਮੈਂਬਰ ਲੱਗੇ ਹੋਏ ਆ।
ਜੀ ਜੀ।
ਅਸੀਂ ਤਾਂ ਕਹਿੰਦੇ ਹਾਂ ਕਿ ਇਹ ਪੈਨਿਕ ਕ੍ਰੀਏਟ ਜਿਹੜੀ ਹੋਈ ਹੋਈ ਹੈ, ਇਹ ਸੋਲਵ ਹੋਣਾ ਚਾਹੀਦਾ ਤਾਂ ਕਿ ਇਹੋ ਜਿਹੀ ਪੈਨਿਕ ਕ੍ਰੀਏਟ ਨਾ ਹੋਵੇ।
ਜੀ। ਨਹੀਂ, ਜੇ ਹੜਤਾਲ ਨਾ ਖੁੱਲ੍ਹੀ ਫੇਰ ਕੀ ਪੋਜੀਸ਼ਨ ਜਾਊਗੀ?
ਪੋਜੀਸ਼ਨ ਸਾਡੇ ਕੋਲ 1 ਘੰਟੇ ਦਾ ਤੇਲ ਹੈ।
ਜੀ, ਤੇ ਬਾਕੀ ਜਿਹੜੇ ਪੰਪ ਨੇ ਤਕਰੀਬਨ ਉੱਥੇ ਵੀ
ਬਹੁਤ ਡਰਾਈ ਹੈ, ਤਕਰੀਬਨ 70% ਪੰਪ ਡਰਾਈ ਹੈ।
ਜੀ ਜੀ। ਤੁਹਾਡੇ ਕਿੰਨੀ ਦੇਰ ਹੋ ਗਈ ਗੱਡੀ ਆਈ ਨੂੰ?
ਮੇਰੇ ਗੱਡੀ 31 ਤਰੀਕ, 30 ਤਰੀਕ ਦੀ ਆਈ ਹੋਈ ਹੈ।
30 ਤਰੀਕ ਦੀ, ਉਸ ਤੋਂ ਬਾਅਦ ਗੱਡੀ ਨਹੀਂ ਆਈ?
ਹਾਂ, ਉਹ 31 ਤਰੀਕ ਨੂੰ ਇਸ ਕਰਕੇ ਨਹੀਂ ਆਈ ਕਿ ਰੇਟਾਂ ਦਾ ਰੌਲਾ ਸੀ ਕਿ 10 ਰੁਪਏ ਰੇਟ ਘਟਾ ਰਹੇ ਆ ਸੈਂਟਰ ਤੋਂ।
ਤੇ ਹੁਣ ਇੱਕ ਵੱਡਾ ਮਸਲਾ ਜਿਹੜੇ ਨੂੰ ਲੈ ਕੇ ਸਰਕਾਰ ਆਪਣੇ ਹੜਤਾਲ ਕੀਤੀ ਗਈ ਹੈ, ਇਹ ਇਕੱਲੇ ਡਰਾਈਵਰ ਭਰਾਵਾਂ ਵੱਲੋਂ, ਟਰੱਕ ਬੱਸਾਂ ਵਾਲਿਆਂ ਵੱਲੋਂ ਕੀਤੀ ਗਈ ਹੈ, ਪਰ ਡਰਾਈਵਰ ਤਾਂ ਕਾਰ ਵਾਲਾ ਵੀ ਡਰਾਈਵਰ ਹੈ, ਸਕੂਟਰ ਵਾਲਾ ਵੀ ਡਰਾਈਵਰ ਹੈ, ਸਾਰੇ ਡਰਾਈਵਰ ਨੇ।
ਲੇਕਿਨ ਇਹ ਨਹੀਂ ਪਤਾ ਵੀ ਕਿਉਂ ਟਰੱਕ ਡਰਾਈਵਰਾਂ ਨੇ ਕੀਤੀ। ਬੇਟਾ ਜੀ, ਉਧਰ ਲੈ ਜਾਓ ਜੀ, ਉਧਰ, ਉਧਰ ਲੈ ਜਾਓ, ਲਾਈਨ 'ਚ ਆ ਜਾਓ, ਉਧਰ ਆ ਜਾ ਭਰਾ।
ਸਰ, ਸਾਨੂੰ ਐਮਰਜੈਂਸੀ ਹੈ ਜੀ।
ਨਹੀਂ ਜੀ, ਐਮਰਜੈਂਸੀ ਸਾਰਿਆਂ ਨੂੰ ਹੀ ਹੈ ਭਰਾ, ਸਵੇਰੇ ਤੇ 4-4 ਘੰਟਿਆਂ ਦੇ ਖੜ੍ਹੇ ਆ।
ਅੱਛਾ, ਹੁਣ ਤੁਸੀਂ ਇੱਕ ਵਹੀਕਲ ਨੂੰ ਕਿੰਨਾ ਤੇਲ ਪਾ ਰਹੇ ਹੋ?
ਅਸੀਂ 100 ਰੁਪਏ ਦਾ ਮੋਟਰਸਾਈਕਲ ਨੂੰ ਪਾ ਰਹੇ ਹਾਂ, ਸਕੂਟਰ ਨੂੰ ਪਾ ਰਹੇ ਹਾਂ।
ਜੀ।
500 ਰੁਪਏ ਦਾ ਕਾਰ ਨੂੰ ਦੇ ਰਹੇ ਹਾਂ।
ਜੀ ਜੀ ਜੀ, ਬਿਲਕੁਲ।
ਤਾਂ ਕਿ ਸਾਡੀ ਕੋਸ਼ਿਸ਼ ਹੈ ਵੀ ਜਿੰਨਾ ਇਹਨੂੰ ਲਿੰਗਰ ਔਨ ਅਸੀਂ ਚਲਾ ਸਕੀਏ, ਲੋਕਾਂ ਦੀ ਸੇਵਾ ਕਰ ਸਕੀਏ, ਅਸੀਂ ਕਰੀਏ।
ਮਤਲਬ ਖਾਸ ਤੌਰ ਤੇ ਲੋਕ ਘਰ ਅੱਪੜਦੇ ਹੋ ਜਾਣ।
ਘਰ ਅੱਪੜਦੇ ਹੋ ਜਾਣ।
ਜੇ ਕੱਲ੍ਹ ਨੂੰ ਪੋਜੀਸ਼ਨ ਇਸ ਤਰ੍ਹਾਂ ਦੀ ਆ ਜਾਂਦੀ।
ਪੋਜੀਸ਼ਨ ਖਰਾਬ ਹੋ ਜਾਏ, ਸਾਡੀ ਕੋਸ਼ਿਸ਼ ਹੈ ਵੀ ਇਹਨੂੰ ਅਸੀਂ ਚਲਾਈਏ।
ਹਾਂ, ਰਾਹ ਤੇ ਤੁਹਾਡਾ ਕੀ ਕਹਿਣਾ ਸਰਕਾਰ ਨੂੰ?
ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜੀ ਜੀ।
ਜੋ ਵੀ ਟਰੱਕ ਡਰਾਈਵਰਾਂ ਦੀਆਂ ਮੰਗਾਂ ਹੈਗੀਆਂ, ਇਹਨਾਂ ਤੇ ਗੌਰ ਕੀਤਾ ਜਾਵੇ।
Thank you. ਕੀ ਕਹਿਣਾ ਚਾਹੋਗੇ ਤੁਸੀਂ?
ਬਾਕੀ ਜੈਨ ਸਾਹਿਬ ਬੜਾ ਇਹ ਪੰਪ ਵਾਲੇ ਬੜਾ ਸੋਹਣਾ ਕੰਮ ਕਰ ਰਹੇ ਆ ਜੀ।
ਜੀ। ਜੀ ਜੀ।
ਨਹੀਂ, ਪੰਪਾਂ ਤੇ ਬਾਕੀ ਬਹੁਤ ਬੁਰਾ ਹਾਲ ਹੈ।